ਕੀ NHAI ਨੂੰ ਮਿਲੇਗਾ ਜ਼ਮੀਨ ਦਾ ਕਬਜ਼ਾ? ਰੁਕੇ ਪ੍ਰੋਜੈਕਟਾਂ ਤੇ ਹਾਈ ਕੋਰਟ ਸਖਤ, ਪੰਜਾਬ ਸਰਕਾਰ ਨੂੰ ਝਾੜ। ਹੁਣ ਹੋਈ ਗੱਲ ਆਰ ਪਾਰ। ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹਾਈਵੇ ਹੋਵੇ ਜਾਂ ਹੋਰ NHAI ਦੇ ਪ੍ਰੋਜੈਕਟ, ਇਹਨਾਂ ਨੂੰ ਲੈ ਕੇ ਕੇਂਦਰ ਅਤੇ ਪੰਜਾਬ ਸਰਕਾਰ ਅਤੇ ਕਿਸਾਨਾਂ ਵਿਚਾਲੇ ਵਿਵਾਦ ਚੱਲ ਰਿਹਾ ਹੈ। ਚਿੱਠੀਆਂ ਲਿਖੀਆਂ ਜਾ ਰਹੀਆਂ ਨੇ, ਹੁਣ ਧੱਕੇ ਨਾਲ ਵੀ ਕਬਜ਼ੇ ਲੈਣ ਦੀ ਗੱਲ ਕੀਤੀ ਜਾ ਰਹੀ ਹੈ। ਮਾਮਲਾ ਇੱਕ ਪਾਸੇ ਕੋਰਟ ਵਿੱਚ ਵੀ ਚੱਲ ਰਿਹਾ ਸੀ। ਇੱਕ ਪਾਸੇ ਬੀਤੇ ਦਿਨ ਚੀਫ ਸੈਕਟਰੀ ਨੇ DGP ਗੌਰਵ ਯਾਦਵ ਨੂੰ ਸਖਤ ਲਹਿਜ਼ੇ ਵਿੱਚ ਚਿੱਠੀ ਲਿਖੀ, ਜਿਸ ਵਿੱਚ ਮਲੇਰਕੋਟਲਾ ਅਤੇ ਕਪੂਰਥਲਾ ਵਿੱਚ NHAI ਨੂੰ ਜ਼ਮੀਨ ਦਿਵਾਉਣ ਲਈ ਕਿਹਾ ਕਿ ਜੇ ਜ਼ਮੀਨ ਐਕਵਾਇਰ ਕਰਨ ਵਿੱਚ ਕੋਈ ਦਿੱਕਤ ਆਏ, ਦੋਵੇਂ SSP ਨੂੰ ਵੱਧ ਤੋਂ ਵੱਧ ਪੁਲਿਸ ਮੁਹੱਈਆ ਕਰਵਾਉਣ ਦੇ ਵੀ ਆਦੇਸ਼ ਦਿੱਤੇ ਗਏ। ਲੈਟਰ ਆਉਣ ਤੋਂ ਬਾਅਦ ਐਕਸ਼ਨ ਵੀ ਸ਼ੁਰੂ ਹੋਇਆ। ਮਲੇਰਕੋਟਲਾ ਦੇ ਪਿੰਡ ਸਰੋਦ ਵਿੱਚ ਭਾਰੀ ਪੁਲਿਸ ਫੋਰਸ ਨਾਲ ਕਬਜ਼ਾ ਲਿਆ ਗਿਆ, ਜਿਸ ਦਾ ਕਿਸਾਨਾਂ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਨਾਲ ਹੀ ਵਿਧਾਇਕ ਗੱਜਣ ਮਾਜਰਾ ਅਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਕਿਸਾਨਾਂ ਨੇ ਆਪਣੀ ਭੜਾਸ ਕੱਢੀ।
ਮਾਜਰਾ ਹੋਵੇ, ਉਹਨਾਂ ਦੀ ਪਿੱਠ ਤੇ ਖੜਦੇ ਐ। ਹਿਸਾਬ ਕਿਤਾਬ ਇਹਨਾਂ।
NHAI ਦੇ ਰੁਕੇ ਪ੍ਰੋਜੈਕਟਾਂ ਤੇ ਹਾਈ ਕੋਰਟ ਨੇ ਵੀ ਸਖਤੀ ਕੀਤੀ ਹੈ, ਪੰਜਾਬ ਸਰਕਾਰ ਨੂੰ ਝਾੜ ਪਾਈ ਹੈ। ਹਾਈ ਕੋਰਟ ਨੇ ਇਹ ਸਾਫ਼ ਕਿਹਾ ਹੈ ਕਿ ਜਿਨ੍ਹਾਂ ਨੂੰ ਮੁਆਵਜ਼ਾ ਦਿੱਤਾ ਜਾ ਚੁੱਕਿਆ ਹੈ, ਉਹਨਾਂ ਤੋਂ ਜ਼ਮੀਨਾਂ ਦੇ ਕਬਜ਼ੇ ਲੈ ਕੇ NHAI ਨੂੰ ਸੌਂਪੇ ਪੰਜਾਬ ਸਰਕਾਰ। ਜੇ ਪੁਲਿਸ ਬਲ ਦੀ ਜ਼ਰੂਰਤ ਪਵੇ ਤਾਂ ਉਹ ਵੀ ਇਸਤੇਮਾਲ ਕੀਤਾ ਜਾਏ। ਹੁਣ ਹਾਈ ਕੋਰਟ ਨੇ ਇਸ ਗੱਲ ਤੇ ਵੀ ਝਾੜਿਆ ਹੈ ਕਿ ਪਿਛਲੇ ਸਾਲ ਦੇ ਆਦੇਸ਼ਾਂ ਦੇ ਬਾਵਜੂਦ ਪੰਜਾਬ ਸਰਕਾਰ ਨੇ ਕਾਰਵਾਈ ਕਿਉਂ ਨਹੀਂ ਕੀਤੀ। ਮੁੱਖ ਸਕੱਤਰ ਨੇ ਇੱਕ ਮਹੀਨੇ ਦਾ ਸਮਾਂ ਮੰਗਿਆ ਤਾਂ ਹਾਈ ਕੋਰਟ ਨੇ ਸਾਫ਼ ਕਹਿ ਦਿੱਤਾ ਕਿ ਇੱਕ ਮਹੀਨਾ ਨਹੀਂ, 2 ਹਫ਼ਤਿਆਂ ਦੇ ਵਿੱਚ ਜਵਾਬ ਦਿਓ।
ਐਗਰੀ ਕਰਕੇ DGP ਨੂੰ ਕੈਟਾਗੋਰੀਕਲ ਇੰਸਟਰਕਸ਼ਨਸ ਤੇ ਡਾਇਰੈਕਸ਼ਨ ਕੀਤੀ ਹੈ ਕਿ wherever police force is required, he is personally liable to provide the same by. ਔਰ ਉਸ ਦੇ ਰਿਗਾਰਡਿੰਗ ਅੱਜ ਜਾਂ ਕੱਲ੍ਹ 'ਚ ਕੋਈ ਲੈਟਰ ਵੀ ਲਿਖੀ ਗਈ ਹੈ ਔਰ ਉਸ ਦੇ ਬੇਸਿਸ ਤੇ ਨਾਓ 2 ਹਫ਼ਤੇ ਦੇ ਅੰਦਰ ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਕੰਪਲਾਈਂਸ ਰਿਪੋਰਟ ਦੇਣੀ ਹੈ ਕਿ ਕਿੰਨਾ ਪੋਜੈਸ਼ਨ ਦੇ ਚੁੱਕੀ ਹੈ ਔਰ ਕਿਆ ਕਿਆ ਇਸ 'ਚ ਪ੍ਰੋਬਲਮਸ ਆ ਰਹੀਆਂ। ਬਿਲਕੁਲ ਇਹ ਡਾਇਰੈਕਸ਼ਨ ਆਲਰੇਡੀ ਸੀ, ਇਹ ਤਾਂ ਉਹਨਾਂ ਨੇ ਹਾਈਲਾਈਟ ਕੀਤਾ ਇਸ ਆਰਡਰ 'ਚ, because ਅਸੀਂ ਪੁਆਇੰਟ ਆਊਟ ਕੀਤਾ ਕਿ ਇੱਕ on the spot problem law and order ਦੀ ਬਹੁਤ ਆਂਦੀ ਹੈ ਔਰ ਉਹਦੇ ਵਿੱਚ ਰਾਦਰ ਪੰਜਾਬ ਦੇ ਅਫਸਰ ਹੀ ਪੋਜੈਸ਼ਨ ਨਹੀਂ ਦੇ ਪਾਉਂਦੇ, because police protection ਹੀ ਨਹੀਂ ਦਿੰਦੀ ਹੈ।
ਔਰ ਸਾਡੇ ਆਫੀਸਰ ਜਦ ਜਿਹੜੇ ਲੈਣ ਜਾਂਦੇ ਆ, ਉਹਨਾਂ ਤੇ ਅਟੈਕ ਹੁੰਦੇ ਆ। ਤਾਂ ਇਹ ਕੋਰਟ ਨੇ ਸਪੈਸੀਫਿਕ ਡਾਇਰੈਕਸ਼ਨ ਇਸ ਆਰਡਰ 'ਚ ਇਨਕੋਰਪੋਰੇਟ ਕੀਤੀ ਹੈ, ਵੇਅਰਐਜ਼ ਇਹ ਡਾਇਰੈਕਸ਼ਨ ਆਲਰੇਡੀ ਮੇਨ ਕੇਸ 'ਚ ਵੀ ਹੈ। ਇਹਦਾ ਮਤਲਬ ਇਹੀ ਹੈ ਕਿ ਕੋਰਟ ਨੇ NHAI ਦੀ ਪ੍ਰੋਬਲਮਸ ਨੂੰ ਹਾਈਲਾਈਟ ਕੀਤਾ ਓਨਲੀ, ਜਿਹੜੀ ਡਾਇਰੈਕਸ਼ਨ ਆਲਰੇਡੀ ਹੈ, ਔਰ DGP ਨੂੰ ਤਾਂ ਸਪੈਸੀਫਿਕ ਡਾਇਰੈਕਸ਼ਨ ਅਗੇਨ ਦਿੱਤੀ ਹੈ ਇਸ ਆਰਡਰ ਦੇ ਵਿੱਚ।
ਹੁਣ ਇਹ ਅਣਗਹਿਲੀ ਹੈ ਪੰਜਾਬ ਸਰਕਾਰ ਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਕਦੇ ਕੋਈ ਦਿੱਕਤ ਨਹੀਂ ਆਈ। ਸਰਦਾਰ ਸੁਖਬੀਰ ਸਿੰਘ ਬਾਦਲ ਇਹ ਸਾਰੀਆਂ ਗੱਲਾਂ ਦਾ ਆਪ ਜਾਇਜ਼ਾ ਲੈਂਦੇ ਸੀ, ਕਿਸਾਨਾਂ ਦੇ ਨਾਲ ਸਹਿਮਤੀ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਜਿੰਨਾ ਮੁਆਵਜ਼ਾ ਉਹ ਮੰਗਦੇ ਸੀ, ਓਨਾ ਮੁਆਵਜ਼ਾ ਦਿੱਤਾ ਜਾਂਦਾ ਸੀ। ਤੇ ਅੱਜ aam aadmi party ਦੀ ਸਰਕਾਰ ਦੇ ਕੀ ਹਾਲਾਤ ਨੇ ਕਿ ਕਿਤੇ ਤਾਂ 50 ਲੱਖ ਰੁਪਈਆ, ਜੇ ਕਿਸੇ ਕਿਸਾਨ ਦੀ ਅਫਸਰਾਂ ਨਾਲ ਗੱਲ ਹੋ ਗਈ ਉਹਨੂੰ 75 ਲੱਖ ਕਰੋੜ ਰੁਪਈਆ। ਮਤਲਬ ਕਿਸਾਨਾਂ ਦੇ ਵਿੱਚ ਜ਼ਮੀਨ ਦੇਣ ਦੀ ਵਿਸ਼ਵਾਸ ਹੀ ਨਹੀਂ ਜਗਾ ਪਾ ਰਹੀ ਪੰਜਾਬ ਸਰਕਾਰ।
pm modi 28 ਅਗਸਤ ਨੂੰ ਰਿਵਿਊ ਮੀਟਿੰਗ ਲੈਣਗੇ। ਉਸ ਤੋਂ ਪਹਿਲਾਂ NHAI ਦੇ ਪ੍ਰੋਜੈਕਟਾਂ ਨੂੰ ਲੈ ਕੇ ਸਰਕਾਰ ਐਕਸ਼ਨ ਵਿੱਚ ਨਜ਼ਰ ਆ ਰਹੀ ਹੈ। NHAI ਦੇ ਰੁਕੇ ਪ੍ਰੋਜੈਕਟ ਕਦੋਂ ਸ਼ੁਰੂ ਹੋਣਗੇ? ਇਸ ਤੋਂ ਪਹਿਲਾਂ ਹੀ 3300 ਕਰੋੜ ਦੇ ਪ੍ਰੋਜੈਕਟ ਰੱਦ ਵੀ ਹੋ ਚੁੱਕੇ ਨੇ। National Highway Authority of India ਨੂੰ ਕਬਜ਼ੇ ਨਹੀਂ ਮਿਲ ਰਹੇ। ਹੁਣ 293 ਕਿਲੋਮੀਟਰ ਦੇ 8 ਪ੍ਰੋਜੈਕਟਾਂ ਨੂੰ ਰੱਦ ਕਰਨ ਦੀ ਚੇਤਾਵਨੀ ਮਿਲੀ ਹੋਈ ਹੈ। ਕਿਸਾਨ ਕਹਿ ਰਹੇ ਨੇ ਕਿ ਮੁਆਵਜ਼ਾ ਪੂਰਾ ਨਹੀਂ ਦਿੱਤਾ ਜਾ ਰਿਹਾ, ਸਰਕਾਰ ਮੁਆਵਜ਼ੇ ਤੋਂ ਭੱਜ ਰਹੀ ਹੈ। ਸਵਾਲ ਇਹ ਹੈ ਕਿ ਕਿਸਾਨਾਂ ਨੂੰ ਕਦੋਂ ਪੂਰਾ ਮੁਆਵਜ਼ਾ ਮਿਲੇਗਾ? ਕੀ NHAI ਦੇ ਪ੍ਰੋਜੈਕਟ ਪੂਰੇ ਹੋਣਗੇ ਜਾਂ ਪਹਿਲਾਂ ਗਏ ਪ੍ਰੋਜੈਕਟਾਂ ਦੇ ਵਾਂਗੂ ਇਹ ਵੀ ਸਰਕਾਰ ਦੀ ਨਾਕਾਮੀ ਦੀ ਭੇਂਟ ਚੜ੍ਹਨਗੇ? Preet Mehta, PTC news, Chandigarh.